ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਲੱਗਿਆ ਵੱਡਾ ਝਟਕਾ। ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ Bikram Majithia ਵੱਲੋਂ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ, ਕਦੇ ਮੋਹਾਲੀ ਦੀ ਅਦਾਲਤ ਵਿੱਚ, ਜਿੱਥੋਂ ਰਿਮਾਂਡ ਤੇ ਭੇਜਿਆ ਗਿਆ ਸੀ Bikram Majithia ਨੂੰ, ਪਹਿਲਾਂ 7 ਦਿਨ, ਫਿਰ 11 ਦਿਨ। ਹਾਲਾਂਕਿ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਬਿਆਨ Bikram Majithia ਵੱਲੋਂ ਨਸ਼ਾ ਤਸਕਰੀ ਅਤੇ 540 ਕਰੋੜ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਹਵਾਲੇ ਨੂੰ ਲੈ ਕੇ ਨਹੀਂ ਦਿੱਤਾ ਗਿਆ। ਕਿੰਨਾ ਕੁ Bikram Majithia ਦੇ ਵਕੀਲ ਸਹੀ ਬੋਲ ਰਹੇ ਨੇ, ਕਿਉਂਕਿ Bikram Majithia ਨੂੰ ਲਗਭਗ 20 ਸਾਲ ਤੋਂ ਪਲੱਸ ਸਜ਼ਾ ਹੋਣ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਖਾਧੀ, ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਲਾਸ਼ਾਂ ਦੇ ਸੱਥਰ ਵਿਛ ਗਏ, ਪੰਜਾਬ ਨੂੰ ਕੁੱਟਿਆ ਵੀ, ਲੁੱਟਿਆ ਵੀ ਅਤੇ ਪੰਜਾਬ ਦੇ ਵਿੱਚ ਰੱਜ ਕੇ ਆਪਣੇ ਰਾਜ ਦੇ ਵਿੱਚ ਗੁੰਡਾਗਰਦੀ ਕੀਤੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ Bikram Majithia ਨੇ। Bikram Majithia ਨੇ ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ। ਸੱਤਾ ਅਤੇ ਪਿੰਦੀ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਨੇ, ਉਹ Bikram Majithia ਦੇ ਪਗਵਟ ਭਰਾ ਸੀ ਅਤੇ ਖਾਣਾ ਪੀਣਾ ਅਤੇ ਰਾਤਾਂ Bikram Majithia ਘਰ ਰਹਿੰਦੇ ਸੀ ਅਤੇ ਹੈਲੀਕਾਪਟਰ ਦਾ ਵੀ ਯੂਜ਼ ਕਰਦੇ ਸੀ, ਸਰਕਾਰੀ ਸਿਕਿਉਰਿਟੀ ਦਾ ਵੀ ਜਿਹੜਾ ਹੈ ਯੂਜ਼ ਕੀਤਾ ਜਾਂਦਾ ਸੀ ਸੱਤਾ ਅਤੇ ਪਿੰਦੀ ਵੱਲੋਂ, ਕਿਉਂਕਿ Bikram Majithia ਉਹਨਾਂ ਦਿਨਾਂ ਦੇ ਵਿੱਚ ਮਾਲ ਮੰਤਰੀ ਸੀ ਤੇ Bikram Majithia ਦੀ ਤੂਤੀ ਬੋਲਦੀ ਸੀ ਜਦੋਂ ਸੱਤਾ ਦੇ ਨਸ਼ੇ ਵਿੱਚ ਸੀ ਤੇ Bikram Majithia ਨੇ ਕਿਸੇ ਦੀ ਗੱਲ ਵੀ ਨਹੀਂ ਸੁਣੀ, ਕਿਉਂਕਿ ਬੋਨੀ ਅਜਨਾਲਾ, ਤਲਬੀਰ ਗਿੱਲ ਅਤੇ ਬਿੱਟੂ ਔਲਖ ਵੱਲੋਂ ਕਿਹਾ ਗਿਆ ਹੈ ਕਿ ਵਾਕਿਆ ਹੀ ਉਹ ਇੰਟਰਨੈਸ਼ਨਲ ਜਿਹੜੇ ਡਰੱਗ ਤਸਕਰ ਨੇ ਉਹਨਾਂ ਦੇ ਘਰ ਰਹਿੰਦੇ ਸੀ ਤੇ ਸਰਕਾਰੀ ਹੈਲੀਕਾਪਟਰ ਤੇ ਝੂਟੇ ਵੀ ਲੈਂਦੇ ਸੀ, ਕਦੇ ਗੁਜਰਾਤ ਤੇ ਕਦੇ ਪੰਜਾਬ, ਪੰਜਾਬ ਤੋਂ ਗੁਜਰਾਤ, ਯਾਨੀ ਕਿ ਨਸ਼ੇ ਦਾ ਆਦਾਨ ਪ੍ਰਦਾਨ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਕੀਤਾ ਜਾਂਦਾ ਸੀ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਇਹ ਵਾਰ ਅਸੀਂ ਖਾਲੀ ਨਹੀਂ ਜਾਣ ਦੇਣਾ। ਮੈਂ ਤਾਂ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਮੈਂ ਤਾਂ ਵਾਰ-ਵਾਰ ਕਹਿ ਰਿਹਾ ਕਿ ਅਸੀਂ ਇਹ ਪੱਕੇ ਪੈਰੀਂ ਹੱਥ ਪਾਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਇਹ ਗਾਰਲਿਕ ਬ੍ਰੈਡ ਮੰਗਦੇ ਨੇ, ਇਹ ਪਾਸਤੇ ਮੰਗਦੇ ਨੇ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਖਾ ਲਈ, ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ। ਇਹ ਹੁਣ ਗਾਰਲਿਕ ਬ੍ਰੈਡ, ਪਾਸਤੇ ਤੇ ਮੈਗੀਆਂ ਭਾਲਦੇ ਨੇ। ਇਹਨਾਂ ਨੂੰ ਬੈਂਗਣੀ ਵਾਲੀ ਤਰੀ ਅਤੇ ਸਬਜ਼ੀ ਮਿਲੇਗੀ ਆਲੂਆਂ ਤੋਂ ਬਗੈਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਡੇ ਕੋਲ ਇੱਕ ਸਬੂਤਾਂ ਦਾ ਟੋਕਰਾ ਭਰਿਆ ਪਿਆ ਹੈ, ਉਹ ਸਬੂਤ ਕਾਫੀ ਨੇ। 20 ਸਾਲ ਦੀ ਜੇਲ੍ਹ, ਕਰਾਉਣ ਨੂੰ Bikram Majithia ਨੂੰ। ਹਾਲਾਂਕਿ Bikram Majithia ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ, ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਰਾਜਨੀਤੀ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਮੈਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਹੈ। ਤੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ, ਜਾਣ ਬੁੱਝ ਕੇ ਨਹੀਂ, ਤੁਸੀਂ ਗਲਤੀਆਂ ਕੀਤੀਆਂ ਨੇ, ਤੁਸੀਂ ਪੰਜਾਬ ਦੀ ਜਵਾਨੀ ਖਾਧੀ ਹੈ, ਤੁਸੀਂ ਕਤਲੇ-ਆਮ ਕੀਤਾ ਹੈ, ਚਿੱਟਾ ਦੇ ਕੇ ਪੰਜਾਬ ਦੇ ਕਿਸਾਨਾਂ ਨੂੰ ਤੁਹਾਡੀਆਂ ਗੱਡੀਆਂ ਦੇ ਵਿੱਚ ਨਸ਼ਾ ਤਸਕਰ ਚਿੱਟੇ ਦਾ ਆਦਾਨ ਪ੍ਰਦਾਨ ਕਰਦੇ ਸੀ ਤੇ ਤੁਸੀਂ ਕਹਿੰਦੇ ਹੋ ਕਿ ਅਸੀਂ ਬੇਕਸੂਰ ਹਾਂ, ਅਸੀਂ ਨਿਰਦੋਸ਼ ਹਾਂ। ਨਹੀਂ, ਤੁਹਾਨੂੰ ਬਣਦੀ ਸਜ਼ਾ ਮਿਲੇਗੀ। ਹਾਲਾਂਕਿ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ 540 ਕਰੋੜ ਰੁਪਏ ਨੂੰ ਲੈ ਕੇ ਪੰਜਾਬ ਸਰਕਾਰ ਮੁੱਕਰ ਗਈ ਹੈ ਤੇ ਦੂਸਰੇ ਪਾਸੇ ਇਹ ਵੀ Bikram Majithia ਦੇ ਵਕੀਲਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇਕਰ ਜ਼ਮਾਨਤ ਮਿਲਦੀ ਹੈ, ਨਾਲ ਦੀ ਨਾਲ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ FIR ਕੱਟੀ ਗਈ ਹੈ। ਉਧਰ ਰਣਜੀਤ ਗਿੱਲ, ਜਿਹੜੇ ਗਿਲਕੋ ਡਿਵੈਲਪਮੈਂਟ ਕੰਪਨੀ ਦੇ ਮਾਲਕ ਨੇ, ਉਹਨਾਂ ਨੂੰ ਵੀ ਅਗਾਊਂ ਜ਼ਮਾਨਤ ਨਹੀਂ ਮਿਲੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਕਿਉਂਕਿ ਰਣਜੀਤ ਗਿੱਲ ਦੇ ਖਦਸ਼ੇ ਪ੍ਰਗਟਾਏ ਜਾ ਰਹੇ ਨੇ, ਇਹ ਕਿਆਸਰਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Bikram Majithia ਨੇ ਰਣਜੀਤ ਗਿੱਲ ਦੇ ਖਾਤੇ ਦੇ ਵਿੱਚ ਕਰੋੜਾਂ ਰੁਪਏ ਦਾ ਲੈਣ ਦੇਣ ਕੀਤਾ। ਇੱਕ ਪਾਸੇ ਸ਼ੈੱਲ ਕੰਪਨੀਆਂ ਦੀ ਗੱਲ ਕੀਤੀ ਜਾ ਰਹੀ ਹੈ, 130 ਕਰੋੜ ਰੁਪਏ, ਸੈਨਿਕ ਫਾਰਮ ਦੀ ਗੱਲ ਕੀਤੀ ਜਾ ਰਹੀ ਹੈ ਜਿਸ ਦੀ ਕੀਮਤ 175 ਕਰੋੜ ਰੁਪਏ ਹੈ, 1000 ਏਕੜ ਜ਼ਮੀਨ ਦੀ ਗੱਲ ਕੀਤੀ ਜਾ ਰਹੀ ਹੈ ਜਿਹੜੀ ਹਿਮਾਚਲ ਦੇ ਵਿੱਚ ਹੈ, ਸ਼ਿਮਲੇ ਦੇ ਵਿੱਚ ਪ੍ਰਾਪਰਟੀ ਹੈ, ਇੱਕ ਸ਼ੂਗਰ ਮਿਲ ਹੈ ਯੂਪੀ ਦੇ ਵਿੱਚ। ਯਾਨੀ ਕਿ ਇਹ ਸਾਰਾ ਪੈਸਾ Bikram Majithia ਦੇ ਕੋਲ ਆਇਆ ਕਿੱਥੋਂ? Bikram Majithia ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਨੇ ਕਿਰਾਏ ਦੇ ਘਰ ਤੇ ਰਹਿੰਦੇ ਸੀ, ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਇਹਨਾਂ ਦੇ ਕੋਲੋਂ ਟੁੱਟੀ ਜਿਹੀ ਖਟਾਰਾ ਕੁਐਲਿਸ ਗੱਡੀ ਹੁੰਦੀ ਸੀ ਤੇ ਮੈਂ ਇਸ ਨੂੰ ਸਿਆਸਤ ਵਿੱਚ ਲੈ ਕੇ ਆਇਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਇਸ ਗੱਲ ਨਾਲ ਸਹਿਮਤ ਨਹੀਂ ਸੀ। ਉਹਨਾਂ ਕਿਹਾ, ਮੈਂ ਕਾਹਦਾ ਸਹਿਮਤ, ਮੈਂ ਲੈ ਕੇ ਆਇਆ ਸਿਆਸਤ ਵਿੱਚ, ਇਹਨੇ ਤਾਂ ਪਾਰਟੀ ਦੀ ਆੜ ਵਿੱਚ, ਸੱਤਾ ਦੀ ਆੜ ਵਿੱਚ ਐਜ਼ ਏ ਸੁਪਰ ਸੀਐਮ ਵਜੋਂ ਕੰਮ ਕੀਤਾ ਅਤੇ ਰੱਜ ਕੇ ਚਿੱਟਾ ਵੇਚਿਆ। ਯਾਨੀ ਕਿ Bikram Majithia ਦੇ ਵਿਰੁੱਧ ਜਿਹੜੇ ਤਾਮ ਝਾਮ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਝੋਕੇ ਜਾ ਰਹੇ ਨੇ, ਉਹ ਕਾਫੀ ਨੇ 20 ਸਾਲ ਦੀ ਸਜ਼ਾ ਦਿਵਾਉਣ ਵਾਸਤੇ। ਇਸ ਤਰ੍ਹਾਂ ਦੀਆਂ ਗੱਲਾਂ ਵੱਖ-ਵੱਖ ਚੈਨਲਾਂ ਵੱਲੋਂ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਸਾਡੇ ਕੋਲ ਸਬੂਤਾਂ ਦਾ ਇੱਕ ਟੋਕਰਾ ਭਰਿਆ ਪਿਆ ਹੈ, ਸੁੱਕਾ ਜਾਣ ਨਹੀਂ ਦੇਣਾ, ਚੀਕਾਂ ਪੈਣਗੀਆਂ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ, ਚਰੜ ਭੂੰਡੀਆਂ ਵੀ ਉੱਡਣਗੀਆਂ। ਯਾਨੀ ਕਿ Bikram Majithia ਨੂੰ ਲੈ ਕੇ ਅੱਜ ਫਿਰ ਦੁਬਾਰਾ 12ਵੀਂ ਵਾਰ 2.5 ਘੰਟੇ ਦੀ ਬਹਿਸ ਹੋਈ ਤੇ ਕੱਲ੍ਹ 10:30 ਵਜੇ ਸਜ਼ਾ, ਜੇਲ੍ਹ ਜਾਂ ਬੇਲ, ਜਾਂ ਬੇਲ ਤੋਂ ਬਾਅਦ ਫਿਰ ਗ੍ਰਿਫਤਾਰੀ ਹੋਵੇਗੀ Bikram Majithia ਦੀ। ਕੱਲ੍ਹ 10:30 ਵਜੇ ਪਤਾ ਲੱਗੇਗਾ Bikram Majithia ਨੂੰ ਜੇਲ੍ਹ ਹੁੰਦੀ ਹੈ, ਬੇਲ ਹੁੰਦੀ ਹੈ ਜਾਂ ਬੇਲ ਤੋਂ ਬਾਅਦ ਤੁਰੰਤ ਗ੍ਰਿਫਤਾਰ ਕਰ ਲਿਆ ਜਾਵੇਗਾ, ਕਿਉਂਕਿ ਉਹਨਾਂ ਉੱਤੇ ਇੱਕ FIR ਹੋਰ ਪੰਜਾਬ ਸਰਕਾਰ ਵੱਲੋਂ ਕੱਟ ਦਿੱਤੀ ਗਈ ਹੈ।